ਨਵਾਂ ਸਾਲ ਚੜ੍ਹਦੇ ਹੀ ਇੱਕ ਬਾਵਾ ਖੇ ਜਲੰਧਰ ਦੇ ਬਾਵਾ ਖੇਲ ਦੇ ਨਹਿਰ ਦੇ ਕੋਲ ਇੱਕ ਲਾਸ਼ ਮਿਲਦੀ ਹੈ। ਉਹ ਲਾਸ਼ ਕਿਸ ਦੀ ਹੁੰਦੀ ਹੈ? ਇਹ ਉਹ DSP ਸੰਗਰੂਰ ਦੇ ਵਿੱਚ ਲੱਗੇ ਹੁੰਦੇ ਨੇ, ਉਸ ਦੀ ਲਾਸ਼ ਮਿਲਦੀ ਹੈ ਤੇ ਮੌਕੇ ਤੇ ਪੁਲਿਸ ਇਹ ਜਾਂਚ ਕਰਨ ਲਈ ਪਹੁੰਚੀ ਹੈ। ਤੁਸੀਂ ਦੇਖ ਰਹੇ ਹੋ ਜੋ ਹੈ DSP ਸੰਗਰੂਰ ਦੇ ਵਿੱਚ ਉਹਨੀ ਜੋ ਹੈ ਉਹ ਕੰਮ ਕਰ ਰਹੇ ਸੀ ਤੇ ਉਸ ਦੀ ਦੇ ਦੇਰ ਰਾਤ ਨਵਾਂ ਸਾਲ ਚੜ੍ਹਦੇ ਹੀ ਉਸ ਦੀ ਲਾਸ਼ ਮਿਲਦੀ ਹੈ। ਉਹ ਲਾਸ਼ ਦਾ ਕਾਰਨ ਕੀ ਹੈ, ਜਾਂਚ ਕਰ ਰਹੀ ਹੈ। ਸੀਸੀਟੀਵੀ ਕੈਮਰੇ ਉਹ ਖੋਲ੍ਹੇ ਜਾ ਰਹੇ ਨੇ, ਪੁਲਿਸ ਵੱਲੋਂ ਉਸ ਦੀ ਜਾਂਚ ਕੀਤੀ ਜਾ ਰਹੀ ਹੈ। ਇਸੀ ਜਗ੍ਹਾ ਤੇ ਉਹ ਉਹ ਜੋ ਹੈ ਉਸ ਦਾ ਲਾਗੇ ਹੀ ਉਸ ਦਾ ਪਿੰਡ ਹੈ, ਉਹਦੇ ਕਾਰਨ ਅਸੀਂ ਨਿਰਮਲ ਸਿੰਘ ਜੀ ਹੈ ਸਾਡੇ ਨਾਲ। ਨਿਰਮਲ ਜੀ, ਤੁਸੀਂ ਮੌਕੇ ਤੇ ਆਏ ਹੋ, ਕੀ ਮਾਮਲਾ ਕੀ ਹੈ? ਨਵੇਂ ਸਾਲ ਚੜ੍ਹਦੇ ਹੀ ਇੱਕ ਲਾਸ਼ ਮਿਲਦੀ, ਉਹ ਲਾਸ਼ ਵੀ ਕਿਹੜੀ ਹੈ DSP ਦੀ ਹੁੰਦੀ ਹੈ।
ਕੋ ਰਾਤ ਇਹ ਕੋਈ ਕਰੀਬ ਡੇਢ ਪੌਣੇ ਦੋ ਵਜੇ ਦੇ ਕਰੀਬ ਇਹ ਇੰਟੀਮੇਸ਼ਨ ਜਿਹੜੀ ਸਾਨੂੰ ਡਿਵੀਜ਼ਨ ਨੰਬਰ ਦੋ ਦੇ ਵਿੱਚ ਮਿਲੀ ਸੀਗੀ, ਤਾਂ ਡਿਊਟੀ ਅਫਸਰ ਸਾਡੇ ਐਸਆਈ ਗੁਲਸ਼ਨ ਕੁਮਾਰ ਮੌਕੇ ਤੇ ਪਹੁੰਚੇ ਸੀਗੇ, ਜੋ ਮੌਕੇ ਤੇ ਪਹੁੰਚ ਕੇ ਇਹ ਜਿਹੜੀ ਬਾਡੀ ਸੀਗੀ ਜਿਹੜੀ ਕਿ ਇੱਥੇ ਪਈ ਸੀਗੀ, ਉਹ DSP ਨੇ ਸਾਡੇ ਸ਼੍ਰੀ ਦਲਵੀਰ ਸਿੰਘ, ਜਿਹੜੇ ਕਿ ਆਈਆਰਬੀ ਦੇ ਵਿੱਚ ਪੋਸਟਡ ਹੈਗੇ ਨੇ ਲੱਡਾ ਕੋਠੀ, ਉਹਨਾਂ ਦੀ ਬਾਡੀ ਸੀਗੀ। ਫਿਲਹਾਲ ਅਸੀਂ ਜਿਹੜੀ ਹੈਗੀ ਆ ਬਾਡੀ ਰਾਤ ਡਿਸਪੈਚ ਕਰਵਾਤੀ ਸੀਗੀ ਇਮੀਡੀਏਟਲੀ ਸਿਵਲ ਹਸਪੀਟਲ ਵਾਸਤੇ। ਹੁਣ ਅਸੀਂ ਆ ਕੇ ਸਾਰਾ ਮੌਕਾ ਦੇਖਿਆ ਹੈਗਾ ਇਸ ਟਾਈਮ ਦੇ ਉੱਤੇ, ਜੋ ਮੌਕੇ ਦੇ ਉੱਤੇ ਬਲੱਡ ਦੇਖਿਆ ਹੈਗਾ। ਫਿਲਹਾਲ ਜਿਹੜਾ ਦੇਖਣ ਤੋਂ ਜੋ prima facie hit and run case ਹੈਗਾ, ਬਾਕੀ ਜਿਹੜੇ ਪ੍ਰੋਪਰ ਅਸੀਂ ਇਹਦੀ ਇਨਵੈਸਟੀਗੇਸ਼ਨ ਕਰਾਂਗੇ।
DSP ਇੱਧਰ ਕੀ ਕਰਨ ਆਏ ਸੀ? ਕਿਆ ਉਹਨਾਂ ਦਾ ਘਰ ਸੀ ਜਾਂ?
ਇਹ ਹੁਣ ਜਿੰਨੀ ਕੁ ਅਸੀਂ ਪ੍ਰਾਈਮਾ ਫੇਸਾਈ ਪੁੱਛਗਿੱਛ ਕੀਤੀ ਹੈਗੀ, ਜਿਹੜੇ ਉਹਨਾਂ ਦੇ ਗਨਮੈਨ ਨੇ ਸਾਡੇ ਨਾਲ ਆਏ ਨੇ, ਕੋਈ ਕੱਲ ਈਵਨਿੰਗ ਇਹਨਾਂ ਨੇ ਕੋਈ ਫੋਨ ਆਪਣਾ ਠੀਕ ਕਰਾਉਣਾ ਦਿੱਤਾ ਹੋਇਆ ਸੀਗਾ, ਇਹ ਜਿਹੜੇ ਡਾਲਫਿਨ ਵਾਲੀ ਮਾਰਕੀਟ ਆ ਉੱਥੇ ਆਏ ਸੀਗੇ, ਲੇਕਿਨ ਇਕੱਲੇ ਆਏ ਸੀਗੇ, ਨਾਲ ਇਹਨਾਂ ਦੇ ਕੋਈ ਨਹੀਂ ਸੀਗਾ। ਤੋਂ ਵਾਪਸੀ ਉੱਤੇ ਜਾ ਰਹੇ ਸੀਗੇ, ਲੇਟ ਹੋ ਗਏ। ਲੇਟ ਹੋਣ ਕਰਕੇ ਹੋ ਸਕਦਾ ਉਹ ਇਹ- ਵੈਸੇ ਇਹਨਾਂ ਦਾ ਪੈਸੇਜ ਜਿਹੜਾ ਹੈਗਾ ਇਹ ਘਰ ਵਾਲਾ ਪੈਸੇਜ ਹੈਗਾ ਵਾ, ਕਿ ਇਹ ਇਨਸੀਡੈਂਟ ਕਿੱਦਾਂ ਹੋਇਆ ਹੈਗਾ, ਇਹਨੂੰ ਅਸੀਂ ਪ੍ਰੋਪਰਲੀ ਜਿਹੜੇ ਸੀਸੀਟੀਵੀ ਫੁਟੇਜ ਖੰਗਾਲ ਰਹੇ ਹਾਂ, ਪ੍ਰੋਪਰ ਜਿਹੜੀ ਤੇ ਅਸੀਂ ਇਨਵੈਸਟੀਗੇਸ਼ਨ ਕਰਾਂਗੇ।
ਸਰ, ਇਹ ਘਰ ਇਹਨਾਂ ਦਾ ਕਪੂਰਥਲੇ ਵਾਲੀ ਰੋਡ ਤੇ ਅ, ਹੈ ਤੇ ਇਹ ਬਾਬਾ ਖੇਲ ਦੇ ਇੱਧਰ ਕੀ ਇੱਧਰ ਕੀ ਹੋਇਆ ਸੀ? ਕੋਈ ਕੋਈ ਬੁਲਾਇਆ ਗਿਆ ਸੀ ਜਾਂ ਇਹਨਾਂ ਦੇ ਟਰੇ ਇਹਨਾਂ ਨੂੰ?
ਨਹੀਂ, ਹੋ ਸਕਦਾ ਹੈਗਾ ਕਿ ਬੰਦਾ ਦੇਖੋ ਨਾਲ ਹੀ ਹਾਈਵੇ, ਕਈ ਵਾਰੀ ਬੰਦਾ ਵਾਸ਼ਰੂਮ ਵਗੈਰਾ ਆਉਂਦਾ ਹੈਗਾ ਤੇ ਹੋ ਸਕਦਾ ਹੈਗਾ ਬੇਸਿਕਲੀ ਇਹ ਵੀ ਉਹਨਾਂ ਦੇ ਘਰ ਨੂੰ ਚਲੇ ਜਾਂਦਾ, ਕਈ ਵਾਰੀ ਕੋਈ ਆਟੋ ਵਾਲੇ ਨੇ ਜਾਂ ਉੱਥੇ ਤੱਕ ਕੋਈ ਲੇਟ ਆਵਰ ਕੋਈ ਆਟੋ ਉੱਥੋਂ ਤੱਕ ਮਿਲਿਆ ਹੋਵੇ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਮੈਟਰ ਆਫ ਇਨਵੈਸਟੀਗੇਸ਼ਨ ਆ, ਪ੍ਰੋਪਰਲੀ ਕਰਾਂਗੇ।
ਗਨਮੈਨ ਨਾਲ ਸੀ ਉਹਨਾਂ ਦੇ?
ਨਹੀਂ, ਉਹ ਇਕੱਲੇ ਹੀ ਸੀਗੇ ਜੀ।
ਇਕੱਲੇ ਸੀ, ਗੱਡੀ ਦੇ ਵਿੱਚ ਸੀ?
ਨਹੀਂ, ਉਹ ਪੈਦਲ ਸੀਗੇ।
ਜੀ, ਪਰ ਦੇਖਿਆ ਜਾਂਦਾ ਕਿੱਦਾਂ ਇੰਡੀਕੇਟਰ ਟੁੱਟੇ ਹੋਏ ਨੇ, ਸ- ਸੜਕਾਂ ਜੋ ਹੈ ਕ- ਕਿੱਦਾਂ ਬ੍ਰੇਕ ਲੱਗੀ ਹੁੰਦੀ, ਸਲਿੱਪ ਹੋਏ ਹੁੰਦੇ ਨੇ।
ਪੈਦਲ ਸੀ। ਕੁਝ ਕੁਝ ਐਵੀਡੈਂਸ ਆ ਰਿਹਾ ਹੈਗਾ ਹਿੱਟ ਐਂਡ ਰਨ ਕੇਸ ਦਾ, ਅਸੀਂ ਪ੍ਰੋਪਰਲੀ ਆਇਡੈਂਟੀਫਾਈ ਕਰਾਂਗੇ।
ਸੀਸੀਟੀਵੀ ਕੈਮਰੇ ਲੱਗੇ ਨੇ?
ਅ, ਫਿਲਹਾਲ ਜਿੱਥੇ ਆਪਾਂ ਖੜੇ ਹੈਗੇ ਇੱਥੇ ਲਾਗੇ ਛਾਗੇ ਤਾਂ ਨਹੀਂ ਲਿਖੇ ਹੈਗੇ, ਲੇਕਿਨ ਅਸੀਂ ਇੱਕ ਸਾਡੇ ਜਿਹੜੇ ਸੈਂਟਰਲ ਕੈਮਰੇ ਹੈਗੇ ਨੇ ਕੰਟਰੋਲ ਰੂਮ ਦੇ, ਉਹਨਾਂ ਨੂੰ ਅਸੀਂ ਜਿਹੜੇ ਕਿ ਉੱਥੇ ਪਾਰਟੀ ਸਾਡੀ ਬੈਠੀ ਸੀਸੀਟੀਵੀ ਕੈਮਰੇ ਚੈੱਕ ਕਰ ਰਹੀ ਆ।
ਕੀ ਇਹ ਸਰ ਇਹਨਾਂ ਦੇਖਿਆ ਜਾਂਦਾ ਕਿਹੜੀ ਜਗ੍ਹਾ ਤੇ ਪੋਸਟਿੰਗ ਸੀ ਇਹਨਾਂ ਦੀ?
ਇਹਨਾਂ ਦੀ ਪੋਸਟਿੰਗ ਸੀਗੀ ਜੀ ਲੱਡਾ ਕੋਠੀ ਆਈਆਰਬੀ ਦੇ ਵਿੱਚ।
ਜੀ, ਅ, ਕਿੰਨੇ ਵਜੇ ਦੀ ਇਹ ਘਟਨਾ, ਤੁਹਾਨੂੰ ਕਿੰਨੇ ਵਜੇ ਇਤਲਾਹ ਮਿਲਦੀ ਹੈ?
ਅੰ- ਅੰਦਾਜ਼ਾ ਡੇਢ ਤੋਂ ਪੌਣੇ ਦੋ ਵਜੇ ਦੇ ਕਰੀਬ ਇਹ ਰਿਪੋਰਟਡ ਹੋਈ ਸੀਗੀ ਕੰਟਰੋਲ ਰੂਮ ਤੋਂ।
ਅੱਛਾ ਜੀ, ਕਿ ਅ, ਕਦੋਂ ਇੱਥੇ ਇਤਲਾਹ ਮਿਲਦੀ ਹੈ? ਕਿਦਾ ਆਸੇ-ਪਾਸੇ ਲੋਕ ਰਹਿੰਦੇ ਨੇ, ਦੇਖਿਆ ਜਾਂਦਾ ਸਾਹਮਣੇ ਦੁਕਾਨਾਂ ਨਾਲ ਹੀ ਘਰ ਹੈਗੇ, ਕਿਸੇ ਨੂੰ ਪਤਾ ਲੱਗਿਆ ਆਵਾਜ਼ ਦਾ?
ਨਹੀਂ, ਉਸ ਟਾਈਮ ਦੇ ਉੱਤੇ ਤਾਂ ਜਿੰਨੀ ਕੁ ਮੇਰੀ ਗੱਲਬਾਤ ਹੋਈ ਹੈ ਡਿਊਟੀ ਅਫਸਰ ਦੇ ਨਾਲ, ਉਸ ਟਾਈਮ ਦੇ ਉੱਤੇ ਤਾਂ ਕੋਈ ਇੱਥੇ ਮੌਜੂਦ ਨਹੀਂ ਸੀ, ਕਿਉਂਕਿ ਤੜਕਾ ਹੀ ਹੋ ਗਿਆ ਸੀ, ਆਲਮੋਸਟ ਦੋ ਵੱਜ ਗਏ ਸੀ ਤੜਕੇ ਦੇ।
ਤੇ ਹੁਣ ਅਸੀਂ ਆਏ ਆ ਇੱਥੇ, ਜਿਹੜੇ ਇੱਕ ਦੋ ਬੰਦੇ ਜਿਹੜੇ ਸਾਨੂੰ ਮਿਲੇ, ਅਸੀਂ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਕੋਈ ਸਾਨੂੰ ਕਲੂਜ਼ ਉਹ ਵੀ ਦੱਸਣਗੇ ਕੁਛ ਨਾ ਕੁਛ ਵੀ ਕੀ ਉਹਨਾਂ ਨੂੰ ਪਤਾ ਲੱਗਿਆ, ਕਿੰਨੇ ਵਜੇ ਤੱਕ ਸੀਗੇ, ਔਰ ਟਰਾਈ ਕਰ ਰਹੇ ਹਾਂ ਕਿ ਅਸੀਂ ਪ੍ਰੋਪਰਲੀ ਇਹਦੇ ਵਿੱਚ ਇਨਵੈਸਟੀਗੇਟ।
ਪਰਿਵਾਰਿਕ ਮੈਂਬਰਾਂ ਦੇ ਨਾਲ ਗੱਲਬਾਤ ਹੋਈ ਹੋਵੇ?
ਪਰਿਵਾਰਕ ਮੈਂਬਰ ਹਜੇ ਮੈਨੂੰ ਤਾਂ ਨਹੀਂ ਮਿਲੇ ਹੈਗੇ। ਮੈਂ ਚੱਲਿਆ ਸਿਵਲ ਹਸਪੀਟਲ, ਉਹ ਸਿਵਲ ਹਸਪੀਟਲ ਨੂੰ ਉੱਥੇ ਜਾ ਕੇ ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ।
ਤੁਸੀਂ ਦੇਖਿਆ, ਅਸੀਂ ਗੱਲਬਾਤ ਕੀਤੀ ਹੈ ਨਿਰਮਲ ਜੀ ਨਾਲ। ਇੱਕ ਗ- ਨਿਰਮਲ ਜੀ ਨਿਰਮਲ ਜੀ ਇੱਕ ਗੱਲ ਦੱਸੀ ਜਾਵੇ, ਕੀ ਲੱਗਦਾ ਤੁਹਾਨੂੰ, ਇਹ ਐਕਸੀਡੈਂਟ ਹੈ ਜਾਂ ਅ, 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 ਮ- ਇਸ ਦਾ ਕਤਲ ਕੀਤਾ ਗਿਆ?
ਦੇਖੋ, prima facie hit and run case ਆ। ਹਿੱਟ ਐਂਡ ਰਨ ਕੇਸ ਦੇ ਵਿੱਚ ਵੀ ਅੱਗੇ ਬਹੁਤ ਜ਼ਿਆਦਾ ਇਨਵੈਸਟੀਗੇਸ਼ਨ ਹੁੰਦੀ ਹੈਗੀ, ਵਾਈਡ ਹੁੰਦੀ ਹੈ, ਪ੍ਰੋਪਰਲੀ ਕਰਾਂਗੇ ਅਸੀਂ।
ਕੀ ਇੰਜਰੀ ਕਿੱਥੇ ਆਈ ਹੈ?
ਇੰਜਰੀ ਉਹਨਾਂ ਦੇ ਹੈਡ ਇੰਜਰੀ ਹੈਗੀ ਹੈ, ਜਿੱਦਾਂ ਬੰਦਾ ਹਿੱਟ ਪਿੱਛੋਂ ਹਿੱਟ ਹੁੰਦਾ ਹੈਗਾ, ਨੈਚੁਰਲੀ ਉਹਨਾਂ ਦਾ ਜਿਹੜਾ ਫੋਰਹੈਡ ਹੈਗਾ ਉਹ ਥੱਲੇ ਲੱਗਾ ਹੈਗਾ, ਫੋਰਹੈਡ ਤੇ ਇੰਜਰੀ ਹੈ।
ਵੀ ਦੇਖਿਆ, ਅਸੀਂ ਗੱਲਬਾਤ ਕੀਤੀ ਹੈ ਨਿਰਮਲ ਸਿੰਘ ਜੀ ਦੇ ਨਾਲ। ਉਹ ਮੌਕੇ ਤੇ ਜਾਂਚ ਕਰਨ ਲਈ ਪਹੁੰਚੇ ਨੇ। ਦੇਰ ਰਾਤ ਨਵੇਂ ਸਾਲ ਚੜ੍ਹਦੇ ਹੀ ਦੋ ਵਜੇ ਦੇ ਕਰੀਬ ਰਾਤ ਨੂੰ ਇੱਕ ਕੰਟਰੋਲ ਤੇ ਮੈਸੇਜ ਆਉਂਦਾ ਹੈ। ਕਦੋਂ ਕੰਟਰੋਲ ਤੇ ਮੈਸੇਜ ਆਉਂਦਾ, ਮੌਕੇ ਤੇ ਪਹੁੰਚਦੇ ਨੇ ਤੇ ਪੁਲਿਸ ਵੱਲੋਂ ਜਾਂਚ ਕੀਤੀ ਜਾਂਦੀ ਹੈ ਤੇ ਉਸ ਦੇ ਇਹ, ਜੋ ਹੈ DSP ਦਲਬੀਰ ਸਿੰਘ ਜੀ ਦੀ ਇਹ, ਜਿ- ਜਿਸ ਦੀ ਮੌਤ ਹੁੰਦੀ ਹੈ। ਹਾਲੇ ਤੱਕ ਕਹਿ ਨਹੀਂ ਸਕਦੇ ਇਸ ਦਾ ਕਤਲ ਹੈ ਜਾਂ ਐਕਸੀਡੈਂਟ ਹੈ। ਪੁਲਿਸ ਜਾਂਚ ਕਰ ਰਹੀ ਹੈ। ਸੀਸੀਟੀਵੀ ਕੈਮਰਿਆਂ ਦਾ ਅ, ਅ, ਜੋ ਹੈ ਕੈਮਰੇ ਚੈੱਕ ਕੀਤੇ ਜਾ ਰਹੇ ਨੇ ਤੇ ਪੁਲਿਸ ਪਾਰਟੀਆਂ ਕਿਹੜੀਆਂ ਟੀਮਾਂ ਪਹੁੰਚ ਚੁੱਕੀਆਂ ਤੇ ਦੱਸਿਆ ਜਾ ਰਿਹਾ ਦਲਬੀਰ ਸਿੰਘ ਦਾ ਘਰ ਇਸੇ ਕੁਛ ਹੀ ਦੂਰੀ ਤੇ ਪਿੰਡ ਹੈ ਤੇ ਦੇਖਣਾ ਹੋਏਗਾ ਇਸ ਦੇ ਵਿੱਚ ਕੀ ਤੱਤ ਸਾਹਮਣੇ ਨਿਕਲਦੇ ਨੇ। ਕੈਮਰਾਮੈਨ ਦੇਵਰਾਜ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।